ਅੱਜ ਜਿਹੜੀ ਹੈ ਅਸਿਸਟੈਂਟ ਲੇਬਰ ਕਮਿਸ਼ਨਰ ਸ੍ਰੀ ਗੁਰਪ੍ਰੀਤ ਸਿੰਘ ਨਾਲ Construction Worker and Labour Union registered AITUC ਵੱਲੋਂ ਜਿਹੜੀ ਮੀਟਿੰਗ ਕੀਤੀ ਗਈ ਹੈ ਕਿ ਉਸਾਰੀ ਕਿਰਤੀ ਲਾਭਪਾਤਰੀਆਂ ਦੀਆਂ ਜਿਹੜੀਆਂ ਮੰਗਾਂ ਨੇ, ਉਹ ਮੁਸ਼ਕਲਾਂ ਨੇ, ਉਹ ਲਗਾਤਾਰ ਲਟਕਦੀਆਂ ਆ ਰਹੀਆਂ ਨੇ। ਲਾਭਪਾਤਰੀਆਂ ਜਿਹੜੀਆਂ ਨੇ, ਕਾਪੀਆਂ ਨੇ, ਜੇ ਨਵੀਆਂ ਬਣਾਉਣੀਆਂ ਹੋਣ, ਉਹਦੇ ਵਾਸਤੇ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਨੇ। ਲੋਕ ਸਵੇਰੇ 3 ਵਜੇ ਉੱਠ ਕੇ ਉਹ ਫਾਜ਼ਿਲਕਾ ਜਾਂਦੇ ਨੇ, ਇੱਥੇ ਵਾਲੇ ਇੱਥੇ ਆ ਜਾਂਦੇ ਨੇ, ਉਹ ਵਿਚਾਰੇ ਖੱਜਲ ਖੁਆਰ ਹੋ ਰਹੇ ਨੇ। ਇਸੇ ਤਰ੍ਹਾਂ ਜਿਹੜੇ ਰੀਨਿਊ ਕਾਪੀ ਕਰਾਉਣੀ ਹੈ, ਉਹਦੇ ਵਾਸਤੇ ਵੀ ਉਹਨਾਂ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਵਜ਼ੀਫੇ ਜਿਹੜੇ ਨੇ ਉਹ ਰੁਕੇ ਹੋਏ ਨੇ, ਉਹਨਾਂ ਵਾਸਤੇ ਵੀ ਜਿਹੜਾ ਅਪਰੂਵ ਵੀ ਹੋਏ ਹੋਏ ਨੇ, ਅਜੇ ਤੱਕ ਪੈਸੇ ਨਹੀਂ ਪੈ ਰਹੇ। ਐਕਸ ਗ੍ਰੇਸ਼ੀਆ ਸਕੀਮ ਹੈ, ਉਹਦੇ ਜਿਹੜੇ ਫੰਡ ਪਏ ਨੇ ਜਾਂ ਸ਼ਗਨ ਸਕੀਮ ਦੇ ਪੈਸੇ ਪਏ ਨੇ, ਉਹ ਅਜੇ ਤੱਕ ਨਹੀਂ ਆ ਰਹੇ। ALC ਸਾਹਿਬ ਨੇ ਸਪੈਸ਼ਲ ਇੱਥੇ ਆ ਕੇ ਸਾਡੀ ਯੂਨੀਅਨ ਦੇ ਨਾਲ ਮੀਟਿੰਗ ਕੀਤੀ, ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ ਕਿ ਜਲਦੀ ਹੀ ਜਿਹੜਾ ਖਾਸ ਤੌਰ ਤੇ ਜਿਹੜੀ ਐਕਸ ਗ੍ਰੇਸ਼ੀਆ ਸਕੀਮ ਹੈ ਔਰ ਇਸ ਤੋਂ ਇਲਾਵਾ ਜਿਹੜੇ ਸ਼ਗਨ ਸਕੀਮ ਹੈ ਔਰ ਜਾਂ ਜਿਹੜੇ ਵਜ਼ੀਫੇ ਨੇ, 1 ਕਰੋੜ ਰੁਪਈਆ ਜਿਹੜਾ ਹੈ ਉਹ ਜਲਦੀ ਜਿਹੜਾ ਇਹਨਾਂ ਵੱਲੋਂ ਅਪਰੂਵ ਕਰ ਦਿੱਤਾ ਗਿਆ, ਮੀਟਿੰਗ ਵਿੱਚ ਪਾਸ ਕਰ ਦਿੱਤਾ ਗਿਆ। ਉਹ ਜਿਹੜੇ ਸਾਡੇ ਲਾਭਪਾਤਰੀ ਜਿਹੜੇ ਧਾਰਕ ਨੇ, ਉਹਨਾਂ ਦੇ ਖਾਤਿਆਂ ਵਿੱਚ ਜਲਦੀ ਪੈਸੇ ਆ ਜਾਣਗੇ, ਕਿਉਂਕਿ ਜਿਹੜੀ ਕੰਸਟਰਕਸ਼ਨ ਵਰਕਰ ਐਂਡ ਲੇਬਰ union ਹੈ, ਉਹ BOCW ਦੀ ਮੈਂਬਰ ਹੈ। ਸਾਡਾ ਇੱਕ ਨੁਮਾਇੰਦਾ ਬਕਾਇਦਾ ਇਹਦੀ ਨੁਮਾਇੰਦਗੀ ਕਰਦਾ ਹੈ, ਉਹ ਕੰਮ ਕਰਦਾ ਹੈ। ਔਰ ਉਸ ਕਰਕੇ ਅੱਜ ਜਿਹੜੀ ਸਾਡੀ ਇਸ ਜਥੇਬੰਦੀ ਨੇ ਉਹਨਾਂ ਨਾਲ ਮੀਟਿੰਗ ਕੀਤੀ ਹੈ, ਜਿੰਨੀਆਂ ਵੀ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਦੇ ਹੱਲ ਕਰਾਉਣ ਵਾਸਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ। ਜਿਹੜੀ ਸਾਡੀ ਯੂਨੀਅਨ ਹੈ, ਇਸ ਗੱਲ ਦੀ ਵੇਟ ਕਰੇਗੀ ਕਿ ਇਹ ਜਲਦੀ ਮਸਲੇ ਹੱਲ ਹੋਣ। ਜੇਕਰ ਇਹ ਮਸਲੇ ਜਿਉਂ ਦੇ ਤਿਉਂ ਲਟਕਦੇ ਰਹੇ, ਨਾ ਮਸਲੇ ਹੱਲ ਹੋਏ, ਤਾਂ ਯੂਨੀਅਨ ਜਿਹੜਾ 15 ਦਿਨਾਂ ਦੇ ਵਿੱਚ ਵਿੱਚ ਇੱਕ ਵੱਡਾ ਜ਼ਿਲ੍ਹੇ ਪੱਧਰ ਦਾ ਜਿਹੜਾ ਪ੍ਰਦਰਸ਼ਨ ਕਰੇਗੀ। ਔਰ ਖਾਸ ਤੌਰ ਤੇ ALC ਸਾਹਿਬ ਨੇ ਇੱਕ ਵਧੀਆ ਜਿਹੜਾ ਇਨੀਸ਼ੀਏਟਿਵ ਲਿਆ ਹੈ, ਉਹਨਾਂ ਨੇ ਵਿਸ਼ਵਾਸ ਵਧੀਆ ਢੰਗ ਨਾਲ ਦਿਵਾਇਆ ਹੈ। ਪਰ ਨਾਲ ਦੀ ਨਾਲ ਅਸੀਂ ਇੱਥੋਂ ਦੇ ਡਿਪਟੀ ਕਮਿਸ਼ਨਰ ਨੂੰ ਜ਼ਰੂਰ ਨੋਟ ਕਰਾਉਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਵੀ ਅੰਡਰ ਇਹ ਜ਼ਿਲ੍ਹਾ ਆਉਂਦਾ ਹੈ ਕਿ ਉਹਨਾਂ ਦੀ ਬਿਲਡਿੰਗ ਦੇ ਵਿੱਚ ਜਿਹੜਾ ਸਾਡੇ ਜ਼ਿਲ੍ਹੇ ਹੈੱਡਕੁਆਟਰ ਦੇ ਵਿੱਚ DC ਦਫ਼ਤਰ ਦੇ ਵਿੱਚ ਸਵੇਰੇ 3 ਵਜੇ, 5 ਵਜੇ ਜਿਹੜੇ ਲੋਕ ਜਾ ਰਹੇ ਨੇ, ਉਹਨਾਂ ਦੇ ਕੰਮ ਨਹੀਂ ਹੋ ਰਹੇ। ਕੱਲ੍ਹ ਨੂੰ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਹਦਾ ਕੌਣ ਜ਼ਿੰਮੇਵਾਰ ਹੋਏਗਾ? ਉਹ ਸਿੱਧੇ ਤੌਰ ਤੇ DC ਹੋਏਗੀ। ਉਹਨਾਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਇਸ ਗੱਲ ਦਾ ਅੱਗੇ ਜਿਹੜੇ ਲੇਬਰ ਕਮਿਸ਼ਨਰ ਨੇ ਉਹਨਾਂ ਨਾਲ ਗੱਲ ਕਰਨ ਜਾਂ ਆਪਣੇ ਵਿਭਾਗ ਨਾਲ ਗੱਲ ਕਰਨ। ਉਹਦੇ ਵਾਸਤੇ ਅਸੀਂ ਜਿਹਦਾ ਬਕਾਇਦਾ ਤੌਰ ਤੇ ਮੀਟਿੰਗ ਕੀਤੀ ਹੈ ਔਰ ਮੀਟਿੰਗ ਵਿੱਚ ਵਿਸ਼ਵਾਸ ਦਿਵਾਇਆ ਗਿਆ ਹੈ। ਲਾਸਟ ਵਿੱਚ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੇ ਹਾਂ, ਜੇਕਰ ਮਸਲੇ ਫਿਰ ਵੀ ਹੱਲ ਨਹੀਂ ਹੁੰਦੇ ਤੇ CM ਸਾਹਿਬ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਇਸ ਜਿਹੜਾ BOCW ਦੇ ਚੇਅਰਮੈਨ ਨੇ, ਉਹ ਜਦੋਂ ਵੀ ਫਾਜ਼ਿਲਕਾ ਆਉਣਗੇ, ਉਹਨਾਂ ਨਾਲ ਅਸੀਂ ਸਿੱਧੇ ਤੌਰ ਤੇ ਮੀਟਿੰਗ ਕਰਾਂਗੇ। ਜੇ ਮੀਟਿੰਗ ਸਾਡੀ ਨਾ ਕਰਾਈ ਗਈ ਤੇ ਅਸੀਂ ਉਹਨਾਂ ਦਾ ਘਿਰਾਓ ਕਰਨ ਤੱਕ ਦੀ ਗੱਲ ਕਰਾਂਗੇ। ਅਸੀਂ ਪਹਿਲਾਂ ਨੋਟ ਕਰਾ ਰਹੇ ਹਾਂ ਤਾਂ ਕਿ ਮਸਲੇ ਜਲਦ ਜਿਹੜੇ ਨੇ ਉਹ ਹੱਲ ਕੀਤੇ ਜਾਣ।
ਐਸੋਸੀਏਸ਼ਨ ਦੀ ਸਾਨੂੰ ਕੋਈ ਲੈ ਕੇ ਆਏ ਸੀਗੇ, ਕੋਈ ਪ੍ਰੋਬਲਮਸ ਆ ਰਹੀਆਂ ਸਾਡੀ ਸਾਈਟ ਦੇ ਵਿੱਚ ਜਾਂ ਸਾਡੇ ਡਿਪਾਰਟਮੈਂਟ ਵੱਲੋਂ, ਸਾਡੇ ਸਟਾਫ ਵੱਲੋਂ ਜੋ ਪ੍ਰੋਬਲਮ ਆ ਰਹੀ ਹੈ ਇਹਨਾਂ ਨੂੰ ਡਿਪੈਂਡੈਂਸੀ ਜ਼ਿਆਦਾ ਕਰਕੇ, ਉਹਦੀ ਸੋਲੂਸ਼ਨ ਦੇ ਕਰਕੇ ਬੈਠੇ ਆਪਾਂ। ਕੋਈ ਹੋਰ ਭੱਠਿਆਂ ਦੀ ਸੀਗੀ, ਭੱਠਿਆਂ ਦੀ ਕੀ ਪ੍ਰੋਬਲਮ ਚੱਲ ਰਹੀ ਹੈ, ਉਹਨਾਂ ਕਰਕੇ ਇਹਨਾਂ ਨੂੰ ਇੱਥੇ ਮਿਲੇ ਆਪਾਂ ਤੇ ਉਹ ਰਿਜ਼ੋਲਵ ਕਰਨ ਦੇ ਲਈ ਮੀਟਿੰਗ ਕੀਤੀ ਹੈ ਵੀ ਚਲੋ ਇਹਨਾਂ ਦੀ ਡਿਮਾਂਡ ਨੂੰ ਜੋ ਵੀ ਹੈਗੀ ਆ ਸੁਣੀ ਇਹਨਾਂ ਦੀ ਪ੍ਰੋਬਲਮ, ਕਿਉਂਕਿ very soon, as soon as possible we will.
ਕੀ ਹੁੰਦਾ ਹੈ, ਜਿਹੜੀ 8 ਮਹੀਨੇ ਤੇ 9 ਮਹੀਨੇ ਦੀ ਕਾਪੀ ਕਈਆਂ ਨੂੰ ਟਾਈਮ ਵੈਸੇ 8-8 ਮਹੀਨੇ ਲੱਗ ਜਾਂਦੇ ਨੇ ਨਿਊ ਕਰਾਉਣ ਤੇ, ਦਿੱਕਤਾਂ ਬਹੁਤ ਆ ਰਹੀਆਂ ਨੇ।
ਨਹੀਂ, ਦੇਖੋ, ਇਹਦੇ ਵਿੱਚ ਦਿੱਕਤ ਦੀ ਹੈ, ਦੇਖੋ, ਆਪਾਂ ਸਮਝਦੇ ਹੈਗੇ ਦਿੱਕਤ ਹੈ, ਪਰ ਇੱਥੇ ਪੈਂਡੈਂਸੀ ਅਤੇ ਸਟਾਫ ਦੀ ਸ਼ੋਰਟੇਜ ਥੋੜ੍ਹੀ ਹੈ ਸਾਨੂੰ ਅਤੇ ਪੈਂਡੈਂਸੀ ਸਾਡੇ ਕੋਲ ਬਹੁਤ ਹੈ। ਇੱਥੇ ਸਭ ਤੋਂ ਵੱਧ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਰਜਿਸਟਰਡ ਵਰਕਰ ਇੱਥੇ ਹੀ ਨੇ, ਇੱਥੋਂ ਫਾਜ਼ਿਲਕਾ, ਫਿਰੋਜ਼ਪੁਰ ਦੇ।
ਦੇਖੋ ਨਾ, ਜਿਹੜਾ ਤੁਹਾਡਾ ਸਟਾਫ ਹੈ, ਜਿਹੜਾ ਇੱਕ ਕਾਪੀ ਨੂੰ ਰਿਵਿਊ ਕਰਦਾ, ਉਹ ਘੱਟੋ ਘੱਟ 4 ਤੋਂ 5 ਵਾਰ ਜਿਹੜਾ ਵਾਰ-ਵਾਰ ਜਿਹੜੇ ਜਿਹੜੇ ਤੇ ਲੇਬਰ ਵਾਲੇ ਆਉਂਦੇ ਆ, ਉਹਨੂੰ ਵਾਰ-ਵਾਰ ਜਿਹੜਾ ਸਟਾਫ ਅੰਦਰ ਭੇਜਿਆ ਜਾਂਦਾ।
ਇਹਦੇ ਵਿੱਚ ਇਹਦੇ ਵਿੱਚ ਸੁਣੋ ਸੁਣੋ, ਇਹਦੇ ਵਿੱਚ ਗੱਲ ਹੋ ਗਈ ਹੈ ਮੇਰੀ, ਮੈਂ ਪਰਮਜੀਤ ਜੀ ਨੂੰ ਦੱਸਿਆ ਹੈਗਾ। ਉਹਦੇ ਵਿੱਚ ਉਹਨਾਂ ਦੀ ਗਲਤੀ ਨਹੀਂ ਹੈਗੀ, ਉਹਨਾਂ ਨੂੰ ਕੋਈ ਸ਼ੌਂਕ ਨਹੀਂ ਹੈਗਾ ਵੀ ਹੁਣ ਸਾਨੂੰ ਕੀ ਹੈ ਯਾਰ ਵੀ ਬਾਰ ਬਾਰ ਬੰਦੇ ਆ, ਸਾਨੂੰ ਅਸੀਂ ਕਿਹੜਾ ਚੰਗਾ ਲੱਗਦਾ ਜਾਂ ਸਾਡੇ ਸਟਾਫ ਨੂੰ ਵੀ ਕੋਈ ਬੰਦੇ ਬਾਰ ਬਾਰ ਆਉਣ, ਉਹ ਵੀ ਇਰੀਟੇਟ ਹੁੰਦੇ ਨੇ। ਉਹ ਪ੍ਰੋਬਲਮ ਇਹ ਹੈਗੀ ਆ, ਕੋਈ ਨਾ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਜਦੋਂ ਆਪਾਂ ਦੱਸ ਦਿੰਦੇ ਹਾਂ, ਵਰਕਰ ਨੂੰ ਦੱਸਦੇ ਵੀ ਤੁਹਾਡੀ ਇਹ ਕਮੀ ਪੇਸ਼ੀ ਹੈ, ਉਹ ਵਿਚਾਰਾ ਜਿੰਨਾ ਕੁ ਸਮਝਦਾ ਉਨਾ ਕਰਾ ਦਿੰਦਾ, ਜਾਂ ਕੋਈ ਸਿਸਟਮ ਦੇ ਵਿੱਚ ਕੋਈ ਖਰਾਬੀ ਆ ਜਾਂਦੀ ਹੈ, ਉਹਦੇ ਕਰਕੇ ਫਿਰ ਉਹਨੂੰ ਓਬਜੈਕਸ਼ਨ ਲੱਗਾ, ਫਿਰ ਉਹਨੂੰ ਜਾਣਾ ਪਏਗਾ। ਪ੍ਰੋਬਲਮ ਇਹ ਹੈ।